ਅੰਗੂਰ ਇੱਕ ਸੁਆਦੀ ਅਤੇ ਪੌਸ਼ਟਿਕ ਫਲ ਹੈ। ਇਹ ਵਿਟਾਮਿਨ, ਖਣਿਜ ਅਤੇ ਐਂਟੀਆਕਸੀਡੈਂਟ ਨਾਲ ਭਰਪੂਰ ਹੁੰਦੇ ਨੇ। ਅੰਗੂਰ ਕਿਸ ਨੂੰ ਪਸੰਦ ਨਹੀਂ? ਇਹ ਸੁਆਦੀ, ਰਸੀਲੇ ਅਤੇ ਪੌਸ਼ਟਿਕ ਭਰਪੂਰ ਹੁੰਦੇ ਨੇ। ਘੱਟ ਕੈਲੋਰੀ ਵਾਲੇ ਅੰਗੂਰ ਚਰਬੀ ਮੁਕਤ ਹੁੰਦੇ ਹਨ। ਇਹ ਜ਼ਰੂਰੀ ਵਿਟਾਮਿਨਾਂ ਅਤੇ ਖਣਿਜਾਂ ਦੇ ਨਾਲ ਭਰਪੂਰ ਹੁੰਦੇ ਨੇ। ਅੰਗੂਰ ਨੂੰ ਇੱਕ ਸ਼ਾਨਦਾਰ ਫਲ ਮੰਨਿਆ ਜਾਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਗਲਤ ਤਰੀਕੇ ਦੇ ਨਾਲ ਅੰਗੂਰ ਖਾਣ ਨਾਲ ਤੁਹਾਨੂੰ ਬਹੁਤ ਨੁਕਸਾਨ ਵੀ ਹੋ ਸਕਦਾ ਹੈ? ਅੰਗੂਰ ਖਾਣ ਦੇ ਦਸ ਸੰਭਾਵੀ ਮਾੜੇ ਪ੍ਰਭਾਵ। ਪੇਟ ਦਰਦ। ਖਾਲੀ ਪੇਟ ਅੰਗੂਰ ਖਾਣ ਨਾਲ ਪੇਟ ਦਰਦ ਹੋ ਸਕਦਾ ਹੈ। ਅੰਗੂਰਾਂ ਦੇ ਵਿੱਚ ਐਸਿਡ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜੋ ਪੇਟ ਦੇ ਵਿੱਚ ਜਲਨ ਦਾ ਕਾਰਨ ਬਣ ਸਕਦੀ ਹੈ। ਦਸਤ। ਜ਼ਿਆਦਾ ਮਾਤਰਾ ਦੇ ਵਿੱਚ ਅੰਗੂਰ ਖਾਣ ਦੇ ਨਾਲ ਦਸਤ ਲੱਗ ਸਕਦੇ ਨੇ। ਅੰਗੂਰਾਂ ਦੇ ਵਿੱਚ ਫਾਈਬਰ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜੋ ਪਾਚਨ ਪ੍ਰਣਾਲੀ ਨੂੰ ਉਤੇਜਿਤ ਕਰ ਸਕਦੀ ਹੈ। ਉਲਟੀਆਂ। ਕੁਝ ਲੋਕਾਂ ਨੂੰ ਅੰਗੂਰ ਖਾਣ ਤੋਂ ਬਾਅਦ ਉਲਟੀ ਆ ਸਕਦੀ ਹੈ। ਇਹ ਅੰਗੂਰਾਂ ਦੇ ਵਿੱਚ ਮੌਜੂਦ ਕੁਝ ਤੱਤਾਂ ਦੇ ਕਾਰਨ ਹੁੰਦਾ ਹੈ। ਐਲਰਜੀ। ਕੁਝ ਲੋਕਾਂ ਨੂੰ ਅੰਗੂਰਾਂ ਤੋਂ ਐਲਰਜੀ ਹੋ ਸਕਦੀ ਹੈ। ਐਲਰਜੀ ਦੇ ਲੱਛਣਾਂ ਦੇ ਵਿੱਚ ਚਮੜੀ ਤੇ ਧੱਫੜ, ਖੁਜਲੀ ਅਤੇ ਸੋਜ ਸ਼ਾਮਲ ਹੈ। ਭਾਰ ਵਧਣਾ। ਅੰਗੂਰਾਂ ਦੇ ਵਿੱਚ ਕੈਲੋਰੀ ਜ਼ਿਆਦਾ ਹੁੰਦੀ ਹੈ। ਜ਼ਿਆਦਾ ਮਾਤਰਾ ਦੇ ਵਿੱਚ ਅੰਗੂਰ ਖਾਣ ਦੇ ਨਾਲ ਭਾਰ ਵੱਧ ਸਕਦਾ ਹੈ। ਬਲੱਡ ਸ਼ੂਗਰ ਦੇ ਵਿੱਚ ਵਾਧਾ। ਅੰਗੂਰਾਂ ਦੇ ਵਿੱਚ ਸ਼ੂਗਰ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਸ਼ੂਗਰ ਦੇ ਮਰੀਜ਼ਾਂ ਨੂੰ ਸੀਮਿਤ ਮਾਤਰਾ ਦੇ ਵਿੱਚ ਅੰਗੂਰਾਂ ਦਾ ਸੇਵਨ ਕਰਨਾ ਚਾਹੀਦਾ ਹੈ। ਗੁਰਦੇ ਦੀਆਂ ਸਮੱਸਿਆਵਾਂ। ਜ਼ਿਆਦਾ ਮਾਤਰਾ ਦੇ ਵਿੱਚ ਅੰਗੂਰ ਖਾਣ ਦੇ ਨਾਲ ਗੁਰਦੇ ਦੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਅੰਗੂਰਾਂ ਦੇ ਵਿੱਚ ਪੋਟਾਸ਼ੀਅਮ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜੋ ਕਿ ਗੁਰਦਿਆਂ ਦੇ ਲਈ ਨੁਕਸਾਨਦੇਹ ਹੋ ਸਕਦੀ ਹੈ। ਦੰਦਾਂ ਦਾ ਸੜਨ। ਅੰਗੂਰਾਂ ਵਿੱਚ ਐਸਿਡ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜੋ ਦੰਦਾਂ ਦੇ ਸੜਨ ਦਾ ਕਾਰਨ ਬਣ ਸਕਦੀ ਹੈ। ਦਵਾਈਆਂ ਨਾਲ ਪ੍ਰਤੀਕਿਰਿਆਵਾਂ। ਅੰਗੂਰ ਕੁਝ ਦਵਾਈਆਂ ਨਾਲ ਪ੍ਰਤੀਕਿਰਿਆ ਕਰ ਸਕਦੇ ਹਨ। ਜੇਕਰ ਤੁਸੀਂ ਕੋਈ ਦਵਾਈ ਲੈ ਰਹੇ ਹੋ ਤਾਂ ਅੰਗੂਰ ਖਾਣ ਤੋਂ ਪਹਿਲਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ। ਬੱਚਿਆਂ ਲਈ ਨੁਕਸਾਨਦੇਹ। ਛੋਟੇ ਬੱਚਿਆਂ ਨੂੰ ਅੰਗੂਰ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਅੰਗੂਰ ਦੇ ਬੀਜ ਪੈਚ ਅੰਗੂਰ ਦੇ ਬੀਜ ਬੱਚਿਆਂ ਦੇ ਗਲੇ ਦੇ ਵਿੱਚ ਫਸ ਸਕਦੇ ਨੇ, ਨਾਲ ਹੀ ਪੇਟ ਖਰਾਬ ਹੋ ਸਕਦਾ ਹੈ। ਅੰਗੂਰ ਖਾਣ ਦਾ ਸਹੀ ਤਰੀਕਾ ਕੀ ਹੈ? ਅੰਗੂਰ ਖਾਣ ਤੋਂ ਪਹਿਲਾਂ ਉਹਨਾਂ ਨੂੰ ਹਮੇਸ਼ਾ ਧੋ ਲਓ। ਖਾਲੀ ਪੇਟ ਅੰਗੂਰ ਨਾ ਖਾਓ। ਅੰਗੂਰ ਸੀਮਿਤ ਮਾਤਰਾ ਵਿੱਚ ਖਾਓ। ਸ਼ੂਗਰ ਦੇ ਮਰੀਜ਼ਾਂ ਨੂੰ ਸੀਮਿਤ ਮਾਤਰਾ ਵਿੱਚ ਅੰਗੂਰ ਦਾ ਸੇਵਨ ਕਰਨਾ ਚਾਹੀਦਾ ਹੈ। ਛੋਟੇ ਬੱਚਿਆਂ ਨੂੰ ਅੰਗੂਰ ਖਾਣ ਤੋਂ ਬਚਾਓ। ਦੱਸੀ ਹੋਈ ਤੱਥ ਜਾਣਕਾਰੀ ਆਮ ਜਾਣਕਾਰੀ ਤੇ ਆਧਾਰਿਤ ਹੈ। Gabruu ਟੀਵੀ ਇਸ ਦੀ ਪੁਸ਼ਟੀ ਨਹੀਂ ਕਰਦਾ। ਇਹਨਾਂ ਨੂੰ ਅਜ਼ਮਾਉਣ ਤੋਂ ਪਹਿਲਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਵੋ।